ਹੈ ਕਿ ਨਹੀਂ ਇਹ ਹੈਂ?
ਓਏ, ਕੀ ਆ?
ਓਏ।
ਟੀਕਾ ਲਾ ਲਿਆ ਵਾ? ਕਿੱਥੇ ਆ?
ਮਾਂ ਤੇ ਲਾ ਲਿਆ।
ਕਿੱਥੇ
ਕਿੱਥੋਂ ਲਿਆ ਵਾ?
ਕਿੱਥੇ ਲੱਗਾ? ਕਿੱਥੇ ਈ?
ਕਿੱਥੇ ਲੱਗਾ ਟੀਕਾ? ਕੀ ਕਰਦਾ ਕੀ ਆ?
ਦਿਹਾੜੀ ਲਾਉਣਾ ਵੀਰ।
ਹਾਂ, ਲੈ ਕਿੱਥੋਂ ਆ?
ਲਿਆ ਕਿੱਥੋਂ ਈ?
ਹੈਂ?
ਲਿਆ ਕਿੱਥੋਂ ਈ?
ਲਿਆ ਗਿਆ ਇੱਥੇ ਮੁੰਡਾ ਸੀ।
ਕਿਹੜਾ ਮੁੰਡਾ?
ਮਿਲ ਜਾਂਦਾ ਰਮਾਨ ਨਾਲ?
ਨਹੀਂ, ਆਰਾਮ ਨਾਲ ਪਤਾ ਨਹੀਂ ਭਾਜੀ, ਮੇਰਾ ਕਾਦੀਆਂ ਜਾਣਾ ਸ਼ਹਿਰ।
ਕਾਦੀਆਂ ਤੋਂ ਆਇਆ?
ਹਾਂਜੀ।
ਇੱਥੇ ਲੈਣ ਆਇਆ?
ਨਹੀਂ, ਲੈਣ ਨਹੀਂ ਆਇਆ।
ਹਾਂ।
ਮੈਂ ਦਿਹਾੜੀ ਲਾਉਣਾ ਨਾ ਇੱਥੇ।
ਆ ਫੜਿਆ ਤੇ ਹੈਗਾ ਟੀਕਾ ਇੱਥੇ।
ਆਹੋ, ਉੱਥੇ ਪਈ ਥੱਲੇ।
ਅੱਛਾ, ਲੰਮੇ ਕੋ ਪਿਆ ਕਰ?
ਹਾਂਜੀ।
ਲੰਮੇ ਕੋ ਪਿਆ?
ਹੈਂ?
ਲਾਇਆ ਕਿੱਥੇ? ਲਾਇਆ ਕਿੱਥੇ? ਕਿਹੜੀ ਜਗ੍ਹਾ ਤੇ ਲਾਇਆ ਈ?
ਠੀਕ ਨਹੀਂ ਮੈਂ ਯਾਰ।
ਨਹੀਂ, ਲਾਇਆ ਕਿਹੜੀ ਜਗ੍ਹਾ ਤੇ ਈ?
ਅੱਛਾ, ਲਾਇਆ ਕਿੱਥੇ ਆ?
ਹਾਂਜੀ।
ਲਾਇਆ ਕਿਹੜੀ ਜਗ੍ਹਾ ਤੇ ਈ?
ਆ ਬਾਂਹ ਤੇ।
ਕਿੱਥੇ ਵਿਖਾਈ?
ਨਲਾਂ 'ਚ ਵੀ।
ਵਿਖਾ ਭਲਾ, ਬਾਂਹ ਵਿਖਾਈ, ਕਿੱਥੇ ਲਾਇਆ ਈ?
ਵਿਖਾ ਸੀ।
ਇਹ ਨਲਾਂ 'ਚ।
ਨਲਾ ਚ।
ਅੱਛਾ, ਨਲਾਂ ਤੇ ਲਾਇਆ ਈ। ਹਾਏ ਤੇਰਾ ਭਲਾ। ਕੰਮ ਵੇਖ ਪੁੱਤ, ਕਿੰਨੇ ਪੈਸੇ ਕਮਾਨਾ?
ਭਾਜੀ ਦਿਹਾੜੀ ਦਿੰਦੇ ਸਾਢੇ ਪੰਜ ਸੌ, ਸਾਢੇ ਪੰਜ ਸੌ, ਛੇ ਸੌ ਦੇ।
ਆ ਤੇ ਫਿਰ ਭਗਵੰਤ ਮਾਨ ਤੇ ਕਹਿੰਦਾ ਨਸ਼ਾ ਬੰਦ ਕਰਤਾ ਵਾ ਇਕੱਤੀ ਤਰੀਕ ਦਾ।
ਤੇ ਲੈਂਦੇ ਕਿੱਥੋਂ? ਹੁਣ ਤਾਂ ਬੰਦ ਹੋ ਗਿਆ।
ਹੁਣ ਤੇ ਨਸ਼ਾ ਬੰਦ ਹੋ ਗਿਆ।
ਹਾਂ, ਇੱਦਾਂ ਦੇਈ ਜਾਂਦੇ ਆ। ਕਿਸੇ ਨਾ ਕਹਿਣਾ ਇੱਦਾਂ ਵਿੱਚੋਂ ਬੁੰਡ ਵੀ ਮਾਰ ਲੈਂਦੇ ਇੱਥੇ।
ਹੂੰ
ਤੂੰ ਤੂੰ ਕਿੱਥੋਂ ਲਿਆਇਆ ਸਾਹਮਣੇ?
ਇੱਥੇ ਉਹ ਜਿਸ ਤਰ੍ਹਾਂ ਵਾ, ਕੱਲ੍ਹ ਪਰਸੋਂ ਹੀ ਮੁੰਡੇ ਨਾਲ ਪੈਸੇ ਪਾ ਲਏ ਤੇ ਉਹ ਐ ਲਵਾਉਣਾ ਵਾ, ਲੈ ਕੇ ਚਲ ਗਿਆ ਭਰਾ
ਹੂੰ ਹੂੰ।
ਹੁਣ ਕਿੱਥੋਂ ਲਿਆਇਆ ਤੂੰ ਸਾਹਮਣੇ?
ਪੈਸੇ। ਹੈਂ?
ਕਿੱਥੋਂ ਲਿਆਇਆ ਹੁਣ?
ਪਤਾ ਨਹੀਂ, ਮੁੰਡਾ ਇੱਥੇ ਇੱਕ ਆਇਆ ਏ, ਉਹ ਮੈਨੂੰ ਪਛਾਣ ਪਛੂਣ ਚ ਨਹੀਂ, ਤੇ ਮੈਂ ਭਾਜੀ ਲਿਆ ਉਹ ਕੋਲ ਚਾਰ ਸੌ ਦਾ।
ਹਾਂ। ਕਿੰਨੇ ਦਾ? ਚਾਰ ਸੌ ਦਾ?
ਹਾਂਜੀ।
ਆਹੋ, ਦਿਹਾੜੀ ਕਿੰਨੀ ਹੈ?
ਦਿਹਾੜੀ ਭਾਜੀ ਛੇ ਸੌ, ਸਾਢੇ ਪੰਜ ਸੌ।
ਕਾ ਵਿਆਹ ਦਾ ਵਾ?
ਨਹੀਂ।
ਪੁੱਤ ਕੀ ਘਰ ਖੜੇਗਾ, ਕਿੱਦਾਂ ਖਾਏਗਾ, ਕਿੱਦਾਂ ਕਰੇਗਾ?
ਹਾਂਜੀ, ਉਹ ਤਾਂ ਗੱਲ ਹੈਗੀ ਆ। ਅੱਗੇ ਮੈਂ ਦੇਖਦਾ ਹੁੰਦਾ ਆ। ਹੁਣ ਤੇ ਐਤਕੀ ਆ ਡੇਢ ਮਹੀਨਾ ਹੋ ਗਿਆ ਈ, ਮਹੀਨਾ ਕੁ ਕੋਈ ਪੈਸਾ ਨਹੀਂ ਦਿੱਤਾ ਘਰ ਵਿੱਚੋਂ, ਥੋੜ੍ਹੇ ਬਹੁਤੇ ਆ ਮੰਮੀ ਨੂੰ ਦੇ ਆਵਾਂ ਇਸ ਤਰ੍ਹਾਂ ਸੌ ਪੰਜਾਹ।
ਹੂੰ ਹੂੰ ਹੁੰਦਾ ਕੀ ਇਹਨੇ ਇਹਦੇ ਨਾਲ ਟੀਕਾ ਲਾਇਆ ਸੀ, ਹੁਣ ਕੀ ਹੋਣ ਡਿਆ?
ਉਹ ਨਹੀਂ, ਵੇਖੋ ਆ ਤੁਹਾਡੇ ਸਾਹਮਣੇ।
ਇਹ ਮੋਰ ਬਣਿਆ, ਹੁਣ ਚੰਗਾ ਲੱਗਣ ਡਿਆ? ਆਂਦੇ ਜਾਂਦੇ ਵੇਖਣ ਡਿਆ ਉਹ ਗਾਰੇ ਦੇ ਵਿੱਚ ਸਿਰ ਸੁੱਟਿਆ ਈ।
ਆਹ ਇਹੋ ਕੋਈ ਨਹੀਂ ਭਾਜੀ।
ਖੜਾ ਕਿੱਥੇ ਐ ਇਸ ਟਾਈਮ? ਕਿੱਥੇ ਖਲੋਤਾ ਹੈ? ਕਿਹੜਾ ਇੱਕ ਇਲਾਕਾ ਵਾ? ਕਿਹੜਾ ਇਲਾਕਾ?
ਮੈਂ ਬਟਾਲੇ ਆ।
ਨਹੀਂ, ਬਟਾਲੇ ਕਿਹੜੀ ਜਗ੍ਹਾ ਵਾ? ਇਹ ਕਿਹੜਾ ਇਲਾਕਾ?
ਮਹੱਲਾ ਕਿਹੜਾ ਹੈ?
ਇਹ ਕਿਹੜਾ ਮਹੱਲਾ ਵਾ?
ਮੁਹੱਲੇ ਦਾ ਨਹੀਂ ਮੈਨੂੰ ਇੰਨਾ ਪਤਾ, ਕੈਂਪ ਵਾਲੇ ਕਹਿੰਦਾ ਮੈਂ ਤੇ ਇਹਨੂੰ।
ਇਹ ਕਿਆ ਵਾ? ਅੱਛਾ, ਕੈਂਪ ਆ।
ਇਹਨੂੰ ਵੀ ਕੈਂਪ ਹੀ ਕਹਿੰਦਾ ਇੱਥੇ ਵੀ।
ਹੂੰ
ਲਾਇਆ ਕਿੱਥੇ ਤੂੰ? ਹਾਲ ਸਹੀ ਤਾਂ ਕਰ ਭਲਾ।
ਨਹੀਂ, ਉਹ ਨਲਾਂ 'ਚ ਲਾਇਆ, ਨਲਾਂ 'ਚ ਲਾਇਆ। ਉਹ ਥੋੜਾ ਵਿਖਾਣਾ ਉਹਨੇ ਵਿਚਾਰੇ ਨੇ, ਨਲਾਂ 'ਚ ਥੋੜਾ ਵਿਖਾਣਾ। ਨਸ਼ਾ ਤੇ ਕਹਿੰਦੇ ਬੰਦ ਹੋ ਗਿਆ, ਇੰਨੀਆਂ ਰੈਲੀਆਂ, ਤੁਹਾਡੇ ਪਿੰਡ ਰੈਲੀ ਨਹੀਂ ਹੋਈ? ਇਹ ਵੇਖੀ ਡਿੱਗਣਾ ਪਈ।
ਨਹੀਂ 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 ਡਿੱਗਦਾ ਨਹੀਂ।
ਹੈਂ, ਧਰਤੀ ਮੇਰੀ ਮਾਂ ਹੈ ਕਹਿੰਦੇ। ਵੇਖ ਲੋਕੀ ਮਜ਼ਾਕ ਬਣ ਜਾਂਦਾ ਨਾ ਬੰਦਾ, ਆਪ ਹੀ ਮਜ਼ਾਕ ਬਣਾਉਂਦੇ ਆ ਆਪਣਾ। ਕੀ ਮਿਲਦਾ ਨਸ਼ਾ ਕਰਕੇ ਵੇਖ ਆਪਾਂ ਨੂੰ? ਛੇ ਸੌ ਰੁਪਇਆ ਤਾਂ ਦਿਹਾੜੀ ਹੈ, ਹੁਣ ਦਿਹਾੜੀ ਵੀ ਤੇਰੇ ਕੋਲ ਲੱਗਣੀ ਨਹੀਂ ਅੱਜ, ਕਿ ਲੱਗ ਜੇਗੀ?
ਹੈਂ, ਦਿਹਾੜੀ ਤੇ ਲਾਉਣੀ ਆ।
ਫੁਰਤੀ ਆ ਜਾਏਗੀ ਇਹਦੇ ਨਾਲ?
ਹਾਂ, ਪਰ ਅੱਜ ਲਾਉਣੀ ਨਹੀਂ ਨਾ, ਅੱਜ ਜਾਣਾ ਵਾ ਮੈਂ ਗੁਰਦਾਸਪੁਰ ਜਾਣਾ ਹੈ ਭਾਜੀ, ਉਹ ਤਰੀਕ ਆ, ਮੰਮੀ ਨੇ ਆਉਣਾ ਨਾਲ ਉਹਦੇ।
ਕਿੱਥੇ? ਹੂੰ ਤਰੀਕ ਤੋਂ ਪਹਿਲਾਂ ਹੀ ਸੈੱਟ ਹੋ ਗਿਆ ਤੂੰ।
ਹੈਂ ਆ
ਬੈਠ ਕੇ ਮਾਰ ਪੰਜ ਸੱਤ, ਠੀਕ ਹੋ ਜਾਏਗਾ ਉਹਦੇ ਨਾਲ, ਫੁਰਤੀ ਆਏਗੀ।
ਆਹ ਤਾਂ ਹੀ ਭਾਜੀ ਆ ਵੀਡੀਓ ਚਾੜੇ ਚੁੜੇ ਹੋਣਾ।
ਨਹੀਂ ਚੜਦਾ, ਦਸ ਮਾਰ ਦੇ, ਦਸ ਬੈਠਕਾਂ ਮਾਰ।
ਨਹੀਂ, ਜ਼ਿਆਦਾ ਨਾ ਮਰਾਇਓ, ਮੈਂ ਤੁਹਾਨੂੰ ਦੱਸਦਾ ਗੜ ਹੋਇਆ ਮੇਰੇ।
ਅੱਛਾ ਅੱਛਾ, ਚੱਲ ਬੜੀਆਂ ਫਿਰ, ਬੜੀਆਂ ਰਹਿਣ ਦੇ।